ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਸ਼ਾਮ ਦੇ ਵੱਜ ਚੁੱਕੇ ਨੇ ਤਕਰੀਬਨ 6। ਆਪਾਂ ਜਾਨਵਰ ਆਪਣੇ ਛੱਡ ਲਏ ਸੀਗੇ, ਤੁਸੀਂ ਦੇਖ ਸਕਦੇ ਹੋ ਇੱਧਰ ਆਪਣੇ RIR ਜਾਨਵਰ ਫਿਰਦੇ ਨੇ ਤੇ ਇਸ ਸਾਈਡ ਆਪਣੇ ਬਲੈਕ ਐਸਟਰਲੋਪ ਦੇ ਬੱਚੇ ਆਪਾਂ ਨੇ ਛੱਡ ਲਏ। ਇਹ ਅਲੱਗ-ਅਲੱਗ ਰੱਖੇ ਹੋਏ ਨੇ, ਤਾਂ ਕਰਕੇ ਰੱਖੇ ਨੇ ਕਿਉਂਕਿ ਇਹ ਇੱਕ ਦੂਜੇ ਦੇ ਥੋੜ੍ਹਾ ਮਾਰਦੇ ਨੇਗੇ, ਖਾਸ ਕਰਕੇ ਜਿਹੜੇ ਵੱਡੇ ਜਾਨਵਰ ਨੇ ਉਹ ਇਹਨਾਂ ਦੇ ਥੋੜ੍ਹਾ ਜਿਹਾ ਮਾਰਦੇ ਨੇਗੇ, ਤਾਂ ਕਰਕੇ ਕੁਛ ਦਿਨ ਇਹਨਾਂ ਨੂੰ ਆਪਾਂ ਅਲੱਗ ਰੱਖਾਂਗੇ, ਫਿਰ ਇਕੱਠੇ ਕਰ ਦਾਂਗੇ। ਸੋ ਅੱਜ ਦੀ ਜਿਹੜੀ ਵੀਡੀਓ ਆ ਦੋਸਤੋ, ਵੀਡੀਓ 'ਚ ਆਪਾਂ ਦਿਖਾਵਾਂਗੇ ਆਪਾਂ ਇਹਨਾਂ ਨੂੰ ਅੱਜ ਕੀ ਕੁਛ ਪਾ ਰਹੇ ਹਾਂਗੇ। ਇਹ ਬਹੁਤ ਹੈਲਥੀ ਆ, ਜਿਹੜਾ ਮੁਰਗੀਆਂ ਲਈ ਬਹੁਤ ਹੈਲਦੀ ਹੈਗਾ ਇਹ। ਇੱਕ ਤਾਂ ਆਪਾਂ ਰੋਟੀ ਪਾ ਰਹੇ ਹਾਂ ਅੱਜ, ਇੱਕ ਕਿਹੜੀਆਂ ਕਿਹੜੀਆਂ ਸਬਜ਼ੀਆਂ ਨੇ, ਕਿ ਕਿਵੇਂ ਇਹਨਾਂ ਦੀ ਕਟਿੰਗ ਕਰਨੀ ਆ, ਉਹ ਆਪਾਂ ਸਾਰਾ ਕੁਝ ਇਸ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ, ਕਿਵੇਂ ਪਾਉਣੀਆਂ ਨੇ ਤੇ ਰੋਟੀਆਂ ਕਿਵੇਂ ਪਾਉਣੀਆਂ ਨੇ ਇਹ ਵੀ ਤੁਹਾਨੂੰ ਦੱਸਾਂਗੇ। ਸੋ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਆਪਾਂ ਤੁਹਾਨੂੰ ਹੋਰ ਵੀ ਬਹੁਤ ਕੁਝ ਦਿਖਾਵਾਂਗੇ। ਤੇ ਹੁਣ ਤੁਹਾਨੂੰ ਦਿਖਾਉਣੇ ਆ ਖੁੱਡੇ 'ਚ ਆਂਡੇ ਕਿੰਨੇ ਦਿੱਤੇ ਨੇ ਅੱਜ ਇਹਨਾਂ ਨੇ। ਸੋ ਆਜੋ ਆਪਾਂ ਦਿਖਾਉਣੇ ਆ ਆਂਡੇ ਕਿੰਨੇ ਦਿੱਤੇ ਨੇ। ਲਓ ਜੀ, ਹੁਣ ਆਪਾਂ ਇਹਨਾਂ ਦੇ ਖੁੱਡੇ 'ਚ ਦੇਖਦੇ ਹਾਂ ਕਿ ਕਿੰਨੇ ਆਂਡੇ ਪਏ ਨੇਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ 5 ਆਂਡੇ ਪਏ ਨੇ। ਇੱਕ ਵੀਰ ਕਹਿੰਦਾ ਕਿ ਆਂਡੇ ਇਹ ਇੱਕ ਜਗ੍ਹਾ ਤੇ ਦਿੰਦੀਆਂ ਨੇ। ਵੀਰੇ, ਇਹ ਨਾ ਇੱਕ ਸੈਪਰੇਟ ਜਗ੍ਹਾ ਭਾਲਦੀਆਂ ਹੁੰਦੀਆਂ ਨੇ, ਜਾਂ ਉੱਥੇ ਦਿੰਦੀਆਂ ਨੇ ਜਾਂ ਇੱਥੇ। ਇੱਧਰ ਕਦੇ ਕਦੇ ਬਹੁਤ ਐਮਰਜੈਂਸੀ 'ਚ ਕਦੇ ਇੱਧਰ ਆਂਡਾ ਦਿੰਦੀਆਂ ਨੇ, ਨਹੀਂ ਆਂਡੇ ਇਹ ਜ਼ਿਆਦਾ ਇੱਧਰ ਹੀ ਦਿੰਦੀਆਂ ਨੇ। ਸੋ 5 ਆਂਡੇ ਅੱਜ ਆਪਣੀਆਂ ਮੁਰਗੀਆਂ ਨੇ ਦਿੱਤੇ ਨੇਗੇ। ਸੋ ਬਹੁਤ ਵਧੀਆ ਜਿਹੜਾ ਰਿਜ਼ਲਟ ਹੈਗਾ, 6 ਮੁਰਗੀਆਂ ਨੇ 5 ਆਂਡੇ ਦਿੱਤੇ ਨੇ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਦੋਸਤੋ ਤੁਹਾਨੂੰ ਦਿਖਾਉਣੇ ਆ ਕਿ ਸਬਜ਼ੀਆਂ ਇਹ ਕੁਛ ਕੁ ਘਰੇ ਬਚ ਗਈਆਂ ਸੀ, ਥੋੜ੍ਹੀ ਬਹੁਤੀਆਂ ਖਰਾਬ ਹੋ ਗਈਆਂ। ਸੋ ਇਹ ਇਹਨਾਂ ਦੇ ਬਹੁਤ ਵਧੀਆ ਕੰਮ ਆਉਂਦੀਆਂ ਨੇ। ਹੁਣ ਤੁਸੀਂ ਦੇਖ ਸਕਦੇ ਹੋ ਇਹ 'ਚ ਕੱਦੂ ਨੇ, ਤੋਰੀਆਂ ਵਗੈਰਾ ਨੇਗੀਆਂ। ਇਹ ਚੀਜ਼ਾਂ ਇਹਨਾਂ ਲਈ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਨੇ ਕਿਉਂਕਿ ਇਹਨਾਂ 'ਚ ਜਿਹੜੀ ਪਾਣੀ ਦੀ ਮਾਤਰਾ ਉਹ ਬਹੁਤ ਜ਼ਿਆਦਾ ਹੁੰਦੀ ਆ। ਇਹ ਬਹੁਤ ਸ਼ੌਕ ਨਾਲ ਖਾਂਦੇ ਨੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਆਪਾਂ ਦੋ ਕੁ ਹੀ ਸਿੱਟ ਕੇ ਦੇਖਦੇ ਹਾਂ, ਦੇਖੋ ਕਿੰਨਾ ਸ਼ੌਕ ਨਾਲ ਖਾਂਦੀਆਂ ਨੇ। ਸੋ ਆਪਾਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਕੱਟ ਲਾਂਗੇ, ਮਤਲਬ ਕਿ ਬਰੀਕ ਕਰ ਲਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਇਦਾਂ ਦੀ ਕਿਸੇ ਵੀ ਚੀਜ਼ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਬਰੀਕ ਕਰ ਲਓ ਤਾਂ ਕਿ ਇਹ ਆਸਾਨੀ ਨਾਲ ਖਾ ਸਕਣ। ਖਾ ਤਾਂ ਇਹ ਮੋਟੇ ਵੀ ਲੈਣੇ ਗੱਲ ਕਰ, ਇਹਨਾਂ ਨੂੰ ਥੋੜ੍ਹੀ ਦਿੱਕਤ ਆਊਗੀ। ਸੋ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਬਰੀਕ ਕਰਕੇ ਹੌਲੀ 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 ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਬਰੀਕ ਕਰ ਲੈਣਾ ਗਾ। ਆਪਾਂ ਨੇ ਛੋਟੇ ਬੱਚਿਆਂ ਨੂੰ ਵੀ ਪਾਉਣੀ ਆ, ਤਾਂ ਕਰਕੇ ਥੋੜ੍ਹੀ ਜਿਹੀ ਜ਼ਿਆਦਾ ਬਰੀਕ ਕਰਾਂਗੇ ਤਾਂ ਜੋ ਉਹ ਆਸਾਨੀ ਨਾਲ ਜਿਹੜਾ ਖਾ ਸਕਣ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਸੋ ਚੰਗੀ ਤਰ੍ਹਾਂ ਜਦੋਂ ਬਰੀਕ ਹੋ ਗਈ ਕੁਛ ਤਾਂ ਆਪਾਂ ਇਹ ਬੱਚਿਆਂ ਮੂਹਰੇ ਸਿੱਟ ਦਾਂਗੇ। ਬੱਚੇ ਵੀ ਜਿਹੜੇ ਬਹੁਤ ਸ਼ੌਂਕ ਨਾਲ ਖਾਣਗੇ ਇਹ, ਤੁਸੀਂ ਦੇਖਿਓ। ਆਓ ਆਓ, ਆਹ ਦੇਖੋ, ਹੁਣ ਤੁਸੀਂ ਖੁਦ ਦੇਖ ਸਕਦੇ ਹੋ ਕਿ ਬੱਚੇ ਉਹਦੀ ਚਿੰਬੜ ਗਏ ਚੀਜ਼ ਨੂੰ। ਹੁਣ ਆਪਾਂ ਇਹ ਜਿਹੜੀ ਸਾਰੀ ਬੋਰੀ ਆ ਇਹ ਮੁਰਗੀਆਂ ਦੇ ਅੱਗੇ ਧਰ ਦਾਂਗੇ।
ਆਓ, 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 ਖਾ ਲਓ। ਲਓ ਜੀ, ਤੇ ਆਹ ਨੇ ਦੋਸਤੋ ਰੋਟੀਆਂ, ਜਿਹੜੀਆਂ ਆਪਾਂ ਨੇ ਘਰੇ ਰਾਤ ਨੂੰ ਬਚ ਖੁਚ ਜਾਂਦੀਆਂ ਨੇ ਰੋਟੀਆਂ, ਦੋ ਤਿੰਨ ਜਾਂ ਚਾਰ ਕੁਛ ਵੀ ਜਿਹੜੀਆਂ ਰੋਟੀਆਂ ਬਚਦੀਆਂ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਨੇ ਭਿਉਂ ਲੈਣਾ, ਗਿੱਲੀ ਕਰ ਲੈਣਾ, ਸੌਫਟ ਕਰ ਲੈਣਾ ਰੋਟੀ ਨੂੰ। ਸੌਫਟ ਕਰਨ ਤੋਂ ਬਾਅਦ ਥੋੜ੍ਹਾ ਇਹਨਾਂ 'ਤੇ ਸਿੱਟਾ ਦੇ ਦੇਣਾ, ਮਤਲਬ ਕਿ ਕਹਿਣ ਤੋਂ ਭਾਵ ਜ਼ਿਆਦਾ ਨਹੀਂ ਗਿੱਲਾ ਕਰਨਾ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਲ ਕੇ ਇਹਨਾਂ ਨੂੰ ਪਾ ਸਕਦੇ ਹਾਂ। ਰੋਟੀ ਵੀ ਇਹ ਬਹੁਤ ਸ਼ੌਂਕ ਨਾਲ ਖਾਂਦੀਆਂ ਨੇ। ਲਓ ਜੀ, ਤੁਸੀਂ ਦੇਖ ਸਕਦੇ ਹੋ। ਆਓ, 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 ਆਓ। ਹੁਣ ਆਪਾਂ ਇਹੀ ਰੋਟੀ ਜਿਹੜੀ ਬੱਚਿਆਂ ਨੂੰ ਵੀ ਪਾ ਦਾਂਗੇ। ਦੇਖੋ, ਇਹ ਪੋਲੀ ਰੋਟੀ ਆ ਦੋਸਤੋ, ਇਹ ਖਾਣਗੇ ਬਹੁਤ ਸ਼ੌਂਕ ਨਾਲ। ਲਓ ਜੀ, ਇਹ ਚੀਜ਼ਾਂ ਨਾਲ ਦੋਸਤੋ ਇੱਕ ਤਾਂ ਆਪਾਂ ਜਿਹੜਾ ਫੀਡ ਦਾ ਖਰਚਾ ਘਟਾ ਸਕਦੇ ਆਂਗੇ, ਦੂਜਾ ਇਹ ਚੀਜ਼ਾਂ ਖਾਂਦੇ ਵੀ ਬਹੁਤ ਸ਼ੌਂਕ ਨਾਲ ਨੇਗੇ। ਇਹ ਨਹੀਂ ਕਿ ਆਪਾਂ ਇਹਨਾਂ ਨੂੰ ਜ਼ਬਰਦਸਤੀ ਖਵਾ ਰਹੇ ਹਾਂਗੇ। ਬਹੁਤ ਸ਼ੌਂਕ ਨਾਲ ਰੋਟੀ ਵਗੈਰਾ, ਜਿਹੜਾ ਆਟਾ ਬਚਿਆ ਹੁੰਦਾ ਗਾ, ਆਪਣੇ ਘਰਾਂ 'ਚ ਆਟਾ ਗੁੰਨ੍ਹਿਆ ਹੋਇਆ ਹੁੰਦਾ ਗਾ, ਉਹ ਵੀ ਜਿਹੜਾ ਬਹੁਤ ਸ਼ੌਂਕ ਨਾਲ ਇਹ ਖਾਂਦੇ ਨੇਗੇ। ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਿਹੜੇ ਗਰਮੀ 'ਚ ਇੱਦਾਂ ਦੀਆਂ ਚੀਜ਼ਾਂ ਪਾਉਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਜਦੋਂ ਆਪਾਂ ਇਕੱਲੀ ਫੀਡ ਪਾਉਂਦੇ ਹਾਂ, ਫੀਡ ਜ਼ਿਆਦਾ ਡਰਾਈ ਹੁੰਦੀ ਆ, ਸੋ ਅੰਦਰ ਇਹਨਾਂ ਦੇ ਜਿਸ ਤਰ੍ਹਾਂ ਆਪਾਂ ਕੋਈ ਸੁੱਕੀ ਚੀਜ਼ ਖਾ ਖਾ ਕੇ ਪਰੇਸ਼ਾਨ ਹੋ ਜਾਂਦੇ ਹਾਂ, ਆਪਾਂ ਨੂੰ ਐਂ ਹੁੰਦਾ ਕਿ ਕੋਈ ਠੰਡੀ ਚੀਜ਼ ਖਾਈਏ, ਹੈ ਨਾ, ਗਰਮੀ 'ਚ ਖਾਸ ਕਰਕੇ, ਤਾਂ ਉਹ ਗੱਲ ਹੋ ਜਾਂਦੀ ਆ। ਸੋ ਇਹਨਾਂ ਨੂੰ ਮਤਲਬ ਕਿ ਸੌਫਟ ਫੂਡ ਕਹਿਣ ਤੋਂ ਭਾਵ ਇੱਦਾਂ ਦਾ ਜਿਹੜਾ ਫੂਡ ਆ, ਇਹ ਰੋਟੀ ਵਗੈਰਾ ਹੋ ਗਈ, ਹਰੀਆਂ ਸਬਜ਼ੀਆਂ ਹੋ ਗਈਆਂ ਤੇ ਆਟਾ ਹੋ ਗਿਆ, ਆਟਾ ਵੀ ਇਹਨਾਂ ਨੂੰ ਪਾ ਸਕਦੇ ਹੋ ਤੁਸੀਂ, ਜਿਹੜਾ ਬੂਰਾ ਸੂੜਾ ਹੁੰਦਾ ਗਾ, ਆਪਾਂ ਛਾਣ ਕੇ ਪਾਉਂਦੇ ਆਂਗੇ। ਇਹਦੇ ਨਾਲ ਦੋਸਤੋ ਜਿਹੜਾ ਸੁੱਕੀ ਰੋਟੀ ਆ, ਸੁੱਕੀ ਰੋਟੀ 'ਚ ਬਹੁਤ ਜ਼ਿਆਦਾ ਜਿਹੜੇ ਵਿਟਾਮਿਨ ਵਗੈਰਾ, ਕੈਲਸ਼ੀਅਮ ਵਗੈਰਾ ਹੁੰਦੇ ਨੇ। ਜੇਕਰ ਤੁਹਾਡੇ ਘਰੇ ਲੱਸੀ ਹੈਗੀ ਆ ਤਾਂ ਤੁਸੀਂ ਇਹਨਾਂ ਨੂੰ ਲੱਸੀ ਵੀ ਪਾ ਸਕਦੇ ਹੋ, ਲੱਸੀ 'ਚ ਭਿਉਂ ਕੇ ਪਾ ਸਕਦੇ ਹੋਗੇ। ਲੱਸੀ 'ਚ ਜਿਹੜਾ ਕੈਲਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈਗੀ, ਇਹ ਤੁਸੀਂ ਸਾਰੇ ਵੀਰ ਹੀ ਜਾਣਦੇ ਹੋ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਾਤਾ, ਹੁਣ ਇਹ ਖਾ ਲੈਣਗੇ। ਸੋ ਇੱਦਾਂ ਦਾ ਆਪਾਂ ਨੂੰ ਜਿਹੜਾ ਇਹ ਖਾਂਦੇ ਨੇ, ਇੱਦਾਂ ਦੀਆਂ ਚੀਜ਼ਾਂ ਖਾਂਦੇ ਨੇ, ਆਪਾਂ ਨੂੰ ਇਹਨਾਂ ਨੂੰ ਪਾਉਣੀਆਂ ਰਹਿਣੀਆਂ ਚਾਹੀਦੀਆਂ ਨੇ, ਕਿਉਂਕਿ ਇਹਦੇ ਨਾਲ ਇੱਕ ਤਾਂ ਜਿਹੜਾ ਇਹਨਾਂ ਦਾ ਭੋਜਨ ਬਦਲਵਾਂ ਹੋ ਜਾਂਦਾ ਗਾ। ਜਦੋਂ ਆਪਾਂ ਇੱਕ ਚੀਜ਼ ਇਹਨਾਂ ਨੂੰ ਜਾਂ ਤਾਂ ਫੀਡ ਪਾਈ ਜਾਂਦੇ ਹਾਂ ਜਾਂ ਫਿਰ ਕਣਕ ਪਾਈ ਜਾਂਦੇ ਹਾਂ, ਤਾਂ ਇਹਨਾਂ ਨੂੰ ਥੋੜ੍ਹੀ ਦਿੱਕਤ ਆਉਂਦੀ ਹੈਗੀ। ਇਹਨਾਂ ਨੂੰ ਵੀ ਕੁਛ ਬਦਲਵਾਂ ਚਾਹੀਦਾ ਹੁੰਦਾ ਗਾ ਖਾਣ ਵਾਸਤੇ। ਸੋ ਹੁਣ ਤੁਸੀਂ ਦੇਖ ਸਕਦੇ ਹੋ, ਦੇਖੋ ਮੁਰਗੀਆਂ ਕਿੰਨੇ ਸ਼ੌਕ ਨਾਲ ਖਾ ਰਹੀਆਂ ਨੇ।